ਹਾਂਜੀ, ਹਾਂਜੀ, ਬਿਲਕੁਲ।
ਕਰ ਕਰ ਕਰ।
ਮੰਡਲ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ, ਹਲਕਾ ਦੇ ਸਾਰੇ ਤੁਸੀਂ ਬਹੁਤ ਹੀ ਸੀਨੀਅਰ ਵਰਕਰ ਹੋ, ਭੈਣੋ ਤੇ ਵੀਰੋ। ਮੈਂ ਤਾਂ ਇੱਕ ਸੇਵਕ ਹੈਗਾ ਤੁਹਾਡੇ ਨਾਲ ਬੀਜੇਪੀ ਦਾ ਤੇ ਸਾਰੇ ਹਲਕੇ ਦਾ, ਤੇ ਅਸੀਂ ਆਪਣਾ ਚਾਹੁੰਦੇ ਹੈਗੇ ਆ ਕਿ ਜਿਹੜੀ ਡਿਊਟੀ ਭਾਰਤੀ ਜਨਤਾ ਪਾਰਟੀ ਨੇ ਆਪਾਂ ਨੂੰ ਦਿੱਤੀ ਹੈਗੀ ਆ, ਇਹ ਆਪਾਂ ਥੋੜਾ ਪਿੱਛੇ ਆ ਤੇ ਇਹਨੂੰ ਆਪਾਂ ਮੁਕੰਮਲ ਕਰਕੇ ਆਪਾਂ ਬਰਾਬਰ ਆਈਏ ਪਹਿਲਾਂ ਤਾਂ, ਫਿਰ ਆਪਾਂ ਅੱਗੇ ਨਿਕਲਣਾ ਹੈ। ਮੈਂ ਸਮਝਦਾ ਹੈਗਾ ਕਿ ਕੋਈ ਵੱਡੀ ਗੱਲ ਨਹੀਂ ਹੈ। ਪਿਛਲੇ ਹਫਤੇ ਸੰਗੋਵਾਲ ਜੀ ਦੇ ਯਤਨਾਂ ਦੇ ਨਾਲ ਪਿੰਡ ਲਾਦੀਆਂ ਦੇ ਵਿੱਚ ਮਸੀਹ ਭਾਈਚਾਰੇ ਦੀ ਇੱਕ ਜੁਆਇਨਿੰਗ ਦੇਖੀ ਹੈ ਮੈਂ।
ਡੈਨੀਅਲ ਸਾਹਿਬ,
ਡੈਨੀਅਲ ਵੀ ਬੈਠੇ ਆ।
ਇਹਨਾਂ ਨੇ ਬਹੁਤ ਅੱਛੀ ਜੁਆਇਨਿੰਗ ਕਰਾਈ ਸੀ, ਬਹੁਤ ਵਧੀਆ ਇਹਨਾਂ ਨੇ।
ਮੈਂ ਕਈ ਜਗ੍ਹਾ ਕਈ ਜਗ੍ਹਾ ਬੈਠੋ ਡੈਨੀਅਲ ਜੀ, ਕਈ ਜਗ੍ਹਾ ਮੈਂ ਇਹ ਜ਼ਿਕਰ ਕਰ ਚੁੱਕਾ ਆ ਕਿ ਇਹ ਇੱਕ ਇੰਡੀਕੇਸ਼ਨ ਹੈ। ਦੇਖੋ, ਮਸੀਹ ਭਾਈਚਾਰਾ ਆਪਣੇ ਨਾਲ ਉਸ ਦਿਨ ਅਗਰ ਤੁਸੀਂ ਦੇਖਦੇ ਤਾਂ ਮਤਲਬ ਦੇਖਿਆ ਹੀ ਮਤਲਬ ਪਤਾ ਲੱਗਦਾ ਹੈਗਾ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈਗਾ। ਮੈਂ ਆਪਣਾ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਾ ਕੇ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਗਿਆ ਉੱਨੀ ਤਰੀਕ ਨੂੰ, ਔਰ ਉਹਨਾਂ ਨੇ ਮੈਨੂੰ ਤੇਈ ਤਰੀਕ ਨੂੰ ਫਿਰ ਬੁਲਾਇਆ ਤੇ ਜੁਆਇਨਿੰਗ ਜਿਹੜੀਆਂ ਆਪਣਾ ਕੀਤੀਆਂ ਉਹਨਾਂ ਦੇ ਨਾਲ।
ਥੋੜਾ ਉੱਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਲਮਗੀਰ ਸਾਹਿਬ ਵਿਖੇ ਸਾਡੇ ਦਫ਼ਤਰ ਦੇ ਵਿੱਚ, ਬੀਜੇਪੀ ਦੇ ਆਫਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਹੋਈ ਹੈ ਲੁਧਿਆਣਾ ਦਿਹਾਤੀ, ਜਿਹਦੇ ਵਿੱਚ ਅਸੀਂ ਸੰਗਠਨ ਨੂੰ ਤਿਆਰ ਕਰਨ ਲਈ ਜੋ ਸਾਡੇ ਮੰਡਲਾਂ ਦੇ ਪ੍ਰਧਾਨ ਬਣਾਉਣੇ ਸੀ ਜਾਂ ਹੋਰ ਬੂਥਾਂ ਦੇ ਪ੍ਰਧਾਨ ਲਾਉਣੇ ਸੀ, ਉਹਦੀ ਮੀਟਿੰਗ ਕੀਤੀ ਹੈ। ਸਾਡੇ ਵਿੱਚ ਸਾਡੇ ਵਿਜੇ ਸ਼ਰਮਾ ਜੀ ਜੋ ਇਲੈਕਸ਼ਨ ਦੇ ਇੰਚਾਰਜ ਨੇ, ਉਹ ਪਹੁੰਚੇ ਨੇ। ਸਾਡੇ ਜਨਰਲ ਸੈਕਟਰੀ ਰਿਸ਼ਪਾਲ ਜੀ ਇਲੈਕਸ਼ਨ ਦੇ ਕੋ ਇੰਚਾਰਜ ਅਤੇ ਕੁਲਵਿੰਦਰ ਜੋ ਕੋ ਇੰਚਾਰਜ ਨੇ ਇਲੈਕਸ਼ਨ ਦੇ, ਸ਼ੈਂਕੀ ਜੀ, ਇਹ ਸਮੁੱਚੀ ਟੀਮ ਨੇ ਅੱਜ ਇੱਥੇ ਵਰਕਰਾਂ ਨੂੰ, ਮੰਡਲ ਦੇ ਪ੍ਰਧਾਨਾਂ ਨੂੰ, ਬੂਥਾਂ ਇੰਚਾਰਜਾਂ ਨੂੰ, ਅੱਜ ਬੂਥ ਇੰਚਾਰਜਾਂ ਨੂੰ ਗਾਈਡ ਕੀਤਾ ਵੀ ਤਾਂ ਜੋ ਆਪਾਂ ਆਪਣੇ ਜ਼ਿਲ੍ਹੇ ਦੀ ਟੀਮ ਬਣਾ ਕੇ ਉਹਨੂੰ ਚੰਗੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਜਾ ਸਕੀਏ। ਨਾਲ ਦੀ ਨਾਲ ਅੱਜ ਇੱਥੇ ਬਹੁਤ ਵੱਡੇ ਲੈਵਲ 'ਤੇ ਵੱਖ-ਵੱਖ ਪਾਰਟੀਆਂ ਤੋਂ ਸਾਡੇ ਵਿੱਚ ਇੱਕ ਜੋ ਸਰਪੰਚੀ ਦੀ ਇਲੈਕਸ਼ਨ ਲੜ ਚੁੱਕੇ ਨੇ ਵਾਲੀ ਤੋਂ, ਇੱਕ ਯੂਨੀਅਨ ਦੇ ਪ੍ਰਧਾਨ ਨੇ, ਹੋਰ ਵੀ ਵੱਖ-ਵੱਖ ਵਰਗਾਂ ਤੋਂ ਬੰਦੇ ਬੀਜੇਪੀ ਦਾ ਪੱਲਾ ਫੜ ਕੇ ਜੁਆਇਨ ਹੋਏ ਨੇ, ਸਾਡੀ ਪਾਰਟੀ ਦੇ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਤੇ ਆ ਇਹਦੇ।